3-4 ਦਿਨ ਪਾਣੀ ਆਇਆ ਤਾਂ ਲਗਾਤਾਰ ਇੱਧਰ ਤੁਹਾਡਾ ਘਰ ਇਹੀ ਪੇ ਮੇਰਾ ਨਹੀਂ ਹੈ ਹਾਂ ਪੇ ਤੋਂ ਫਿਰ ਆਪਕੋ ਮਤਲਬ ਕਿਵੇਂ ਪਤਾ ਲਗਾ ਕਿ ਪਾਣੀ ਆ ਗਿਆ ਮੈਂ ਰੋਜ਼ ਆਤੇ ਇੱਧਰ ਦੇਖਣੇ 7-7 ਫੁੱਟ ਪਾਣੀ ਆਇਆ ਥਾ 7-7 ਫੁੱਟ ਪਾਣੀ ਸਰਕਾਰ ਦਾ ਬੰਦਾ ਕੋਈ ਨਹੀਂ ਆਤਾ ਹਾਂ ਪੇ ਪਤਾ ਨਹੀਂ ਪਰਸੋ ਪਤਾ ਨਹੀਂ ਕੋਈ ਆਇਆ ਤਾਂ ਉਹ ਦੇਖ ਕੇ ਗਿਆਦਾ ਵੀਡੀਓ ਬਣਾ ਕੇ ਲੈ ਗਿਆ ਭਾਈ ਤੁਹਾਨੂੰ ਨਹੀਂ ਲੱਗਦਾ ਲੇਟ ਕਰਾਈ ਜਾ ਰਹੀ ਹੈ ਸਫਾਈ ਥੋੜੀ ਲੇਟ ਕਰਾਈ ਜਾ ਰਹੀ ਹੈ ਉਹ ਲੇਟ ਤਾਂ ਹੋਏ ਰਹੀ ਆ ਆਹ ਕਿਹੜਾ ਕਿ ਇੱਕਦਮ ਹੋਜੂਗੀ ਪਹਿਲੇ ਧਿਆਨ ਦਿੰਦੇ ਸ਼ਾਇਦ ਅੱਜ ਇਹ ਨੋਬਤ ਨਾ ਦੀ ਤਾਂ ਪਹਿਲਾਂ ਉਹ ਧਿਆਨ ਦੇਣ ਵਾਲੇ ਆ ਉਹ ਤਾਂ ਪੈਸੇ ਖਾ ਕੇ ਪਰਾਂ ਹੋ ਜਾਂਦੇ ਆ ਜੇ ਤੁਸੀਂ ਤਸਵੀਰ ਦੇਖੀ ਸੀਗੀ ਕੀ ਮਹਿਸੂਸ ਕਰਿਆ ਕੀ ਇਹ ਪਾਣੀ ਜਿਆਦਾ ਆ ਡਾਰਾ ਜੀ ਜਿੰਨੇ ਵੀ ਲੋਕੀ ਲਾਗੇ ਲਾਗੇ ਘਰ ਆ ਜਿੰਨੇ ਲਾਕੇ ਪਿੰਡ ਆ ਸਾਰਿਆਂ ਨੂੰ ਡਾਰ ਖਤਰਾ ਜੀ ਕੱਲ ਆਪਨੇ ਜਦ ਇਤਨਾ ਸਾਰਾ ਪਾਣੀ ਦੇਖਾ ਤੋਂ ਮਨ ਮੇ ਆਪਕੇ ਮਨ ਮੇ ਕੀ ਆਇਆ ਦੁੱਖ ਆਇਆ ਦੁੱਖ ਆਇਆ ਹਾਂ ਹਮਾਰੇ ਮਨ ਮੇ ਤਾਂ ਆਇਆ ਥਾ ਕਿ ਉਹ ਤੋਕੀ ਹੋਏਗੀ ਜੋ ਉਧਰ ਸੇ ਆਏਗੇ ਇਧਰ ਸੇ ਜਾਣਗੇ ਦੂਸਰੇ ਸੇ ਜਾਣਾ ਪੜੇਗਾ ਬਹੁਤ ਦੂਰ ਸੇ ਪੰਜਾਬ ਪ੍ਰਥਮ ਦੇਖ ਰਹੇ ਤੁਸੀਂ ਮੈਂ ਤੁਹਾਡੇ ਨਾਲ ਗਗਨਦੀਪ ਸਿੰਘ ਇਸ ਸਮੇਂ ਅਸੀਂ ਮੌਜੂਦ ਆ ਮੁਬਾਰਕ ਪਰਦੇ ਕਾ ਗਗਰ ਦਰਿਆ ਤੇ ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜੀਸੀਪੀ ਵੱਲੋਂ ਰਸਤਾ ਸਾਰਾ ਸਾਫ਼ ਕੀਤਾ ਜਾ ਰਿਹਾ ਹੈ ਕਿਉਂਕਿ ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪਾਣੀ ਵਾਧਾ ਨਜ਼ਰ ਆ ਰਿਹਾ ਸੀਗਾ ਜਿਸ ਦੇ ਕਾਰਨ ਇਹ ਸਾਹਮਣੇ ਜਿਹੜੇ ਪ੍ਰਵਾਸੀਆਂ ਦੇ ਘਰ ਨੇ ਕਾਫੀ ਪ੍ਰਭਾਵਿਤ ਹੋਏ ਨੇ ਇਹਨਾਂ ਦੇ ਘਰ ਪਾਣੀ ਵੜ ਚੁੱਕਾ ਜਿਸ ਦੇ ਕਾਰਨ ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਕਗਰ ਦਰਿਆ ਤੋਂ ਜਿੱਥੇ ਤੁਸੀਂ ਸਥਿਤੀ ਦੇਖ ਸਕਦੇ ਹੋ ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪਾਣੀ ਵਧਦਾ ਜਾ ਰਿਹਾ ਸੀਗਾ ਜਿਸ ਦੇ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ ਕਿਉਂਕਿ ਜੇਕਰ ਇੱਕ ਅੱਗੇ ਦਰਿਆ ਦਾ ਪਾਣੀ ਵਧਦਾ ਜਾਤਾ ਅੱਗੇ ਕਈ ਪਿੰਡ ਇਸ ਤਰ੍ਹਾਂ ਦੇ ਨੇ ਜਿਨੇ ਜਿਹੜੇ ਕਾਫੀ ਜ਼ਿਆਦਾ ਪ੍ਰਭਾਵਿਤ ਹੋਣਗੇ ਖੇਤਾਂ ਦੇ ਵਿੱਚ ਨੁਕਸਾਨ ਵੀ ਹੋਏਗਾ ਤੇ ਉਹਨਾਂ ਦਾ ਕੋਈ مالی ਨੁਕਸਾਨ ਬਹੁਤ ਜ਼ਿਆਦਾ ਹੋਵੇਗਾ ਪਰ ਕਲਬਾਤ ਵੀ ਕਰਾਂਗੇ ਕਈ ਲੋਕ ਇੱਥੇ ਖੜੇ ਨੇ ਕਿ ਇਹ ਪਾਣੀ ਬਾਰੇ ਕਿਸ ਤਰ੍ਹਾਂ ਦੀ ਉਹਨਾਂ ਦੀ ਰਾਏ ਆ ਕਦੋਂ ਪਾਣੀ ਆਇਆ ਸੀਗਾ ਤੇ ਕਦੋਂ ਨਹੀਂ ਕਦੋਂ ਪਾਣੀ ਆਇਆ ਸੀਗਾ ਕੱਲ ਕੱਲਸ ਜ਼ਿਆਦਾ ਆਇਆ

हां जी कल 7-7 फीट बहुत-बहुत पानी आया था ये जो ये थी जिन्हें दिख रही आधा आधा डूब गए थे ये तो आप मेरे को एक बताओ आपका घर है किसी के पास में यहां पे नहीं हमारा घर तो वो उधर को है म, मंदिर के सामने इन्हों का घर है इन्हों का आपका घर है नहीं नहीं इनका घर है इन्हों का घर की बड़ा दिखता है तो आपने कल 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 आपने जब इतना सारा पानी देखा तो मन में आपके मन में क्या आया दुख आया दुख आया हां हमारे मन में तो यह था कि बहुत तो तो जो उधर से उधर से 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 आएंगे इधर जाएंगे दूसरे से जाना पड़ेगा तो दूर से। तो आप ये <laughs> ऐसे तो भी चल जाएगी पर इनका घर डूब गया आपका कोई रिश्तेदार नहीं है यहाँ पे तो फिर भी आपका दूसरों के प्रति दुख है आप मतलब कि किसी को कुछ कहना कि किसी को मदद के लिए मदद के लिए रोज़ रोज हाँ, हाँ। का बंदा आता है, है? यहाँ पे सरकार का कोई बंदा आता है देखने के लिए? सरकार का बंदा कोई नहीं आता है यहाँ पे पता नहीं परसों पता नहीं कौन आया था वो देख के गया था वीडियो बना के लेके क्या बात है कि अरे ਵੀਡੀਓ ਬਣਾ ਕੇ ਚਲੇ ਜਾਂਦੇ ਨੇ ਕੁਝ ਕਹਿਣਾ ਚਾਹੁੰਗੇ ਜੀ ਪਾਣੀ ਬਾਰੇ ਕਹਿਣਾ ਕੀ ਆ ਦੇਖੋ ਪਾਣੀ ਚੱਲ ਰਿਹਾ ਹਾਂਜੀ ਦੇਖੋ ਰਸਤਾ ਬੰਦ ਪੜਾ ਠੀਕ ਹੈ ਨਾ ਆ ਜਦੋਂ ਇਹੋ ਤਾਂ ਪੁਲ ਬੜਾ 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 ਬਣਨਾ ਚਾਹੀਦਾ ਹੈ ਕਹਿਣੇ ਵਾਲੀ ਬਾਤ ਜੋ ਹੈ ਨਾ ਇਹੋ ਕੀ ਪੂਰਾ ਜਦੋਂ ਇੱਕ ਟਾਈਮ ਪੂਰਾ ਕਰਨੇ ਲਈ ਕਰ ਰੱਖਾ ਹਾਂਜੀ ਬੜਾ ਪੁਲ ਹੋਣਾ ਚਾਹੀਦਾ ਜਿਹੜਾ ਬੜੀਆਂ ਗੱਡੀਆਂ ਵੀ ਲਗਾ ਛੋਟੀਆਂ ਵੀ ਲਗਾ ਬਿਲਕੁਲ ਉਸ ਵਾਸਤਾ ਜੋ ਪੜੋਤਾ ਤੁਹਾਡੇ ਕਰ ਨੇੜੇ-ਨੇੜੇ ਹੈਗਾ ਜੀ ਉਹ ਨੇੜੇ ਦਾ ਹੈ ਤਾਂ ਥੋੜੇ ਦੂਰ ਹੈ 1 ਕਿਲੋਮੀਟਰ ਤੁਸੀਂ ਰਸਤੇ ਤੋਂ ਜਾਣੇ ਹੋ ਤਾਂ ਦੇਖਦੇ ਹੋ ਕਿ ਹਾਂ ਕਿਤਨਾ ਮਾੜਾ ਹਾਲ ਹੈ ਕਿਉਂਕਿ ਦੇਖੋ ਪਾੜ ਪੈ ਗਿਆ ਮਾੜਾ ਹਾਲ ਹੈ ਦੇਖੋ ਤਾਂ ਸਹੀ ਕਿੰਨਾ ਖੱਡੇ ਪੈ ਰਹੇ ਆ ਉਹਨੂੰ ਬੰਦਾ ਵੀ ਨਹੀਂ ਲੱਗ ਸਕਦਾ ਬਿਲਕੁਲ ਮੁੰਡਾ ਮੁੰਦੇ ਮੂੰਹ ਗਿਰੂਗਾ ਬਿਲਕੁਲ ਸਫਾਈ ਤੁਹਾਨੂੰ ਨਹੀਂ ਲੱਗਦਾ ਲੇਟ ਕਰਾਈ ਜਾ ਰਹੀ ਹੈ ਸਫਾਈ ਥੋੜੀ ਲੇਟ ਕਰਾਈ ਜਾ ਰਹੀ ਹੈ ਉਹ ਲੇਟ ਤਾਂ ਹੋਏ ਰਹੀ ਆ ਹਾਂ ਕਿਹੜਾ ਕਿ ਇੱਕਦਮ ਹੋ ਜੂਗੀ ਬਿਲਕੁਲ ਠੀਕ ਹੈ ਨਾ ਹਾਂ ਇਕਦਮ ਨਹੀਂ ਹੁੰਦੀ ਮੈਂ ਦੇਖੋ ਹੁਣ ਪ੍ਰੋਸੈਸਨ ਥੋੜੀ ਲੇਟ ਹੋਗੀ ਯਾਰ ਪ੍ਰੋਸੈਸਨ ਦਾ ਇਕਦਮ ਦਾ ਕੋਈ ਕੰਮ ਹੁੰਦਾ ਨਹੀਂ ਠੀਕ ਹੈ ਨਾ ਹੋਊਗਾ ਤਾਂ ਹੌਲੀ ਹੌਲੀ ਹੋਊਗਾ ਜਿ ਤਰ੍ਹਾਂ ਲੱਗ ਰਿਹਾ ਵਿਚਾਰਾ ਕ੍ਰੇਨ ਵਾਲਾ ਕਰੀ ਜਾ ਰਿਹਾ ਠੀਕ ਹੈ ਨਾ ਉਹ ਕਰੇਗਾ ਸਫਾਈ ਜ਼ਰੂਰ ਉਹ ਦੇਗੀ ਹੌਲੀ ਹੌਲੀ ਹੋਏ ਪਰ ਟਾਈਮ ਲੱਗੇਗਾ ਬਹੁਤ ਗੰਦਗੀਗਾ ਬਹੁਤ ਗੰਦਗੀ ਬਹੁਤ ਆ ਗਈ ਜੇਕਰ ਅਸੀਂ ਪਹਿਲਾਂ ਧਿਆਨ ਦਿੰਦੇ ਸ਼ਾਇਦ ਅੱਜ ਇਹ ਨੋਬਤ ਨਾ ਦੀ ਪਹਿਲਾਂ ਉਹ ਧਿਆਨ ਦੇਣ ਵਾਲੇ ਆ ਉਹ ਤਾਂ ਪੈਸੇ ਖਾ ਕੇ ਪਰਾਂ ਹੋ ਜਾਂਦੇ ਆ ਜੀ ਠੀਕ ਹੈ ਨਾ ਪੈਸੇ ਖਾ ਕੇ ਪਰਾਂ ਹੋ ਜਾਂਦੇ ਆ ਬਣਾ ਦਿਓ ਜੀ ਮਾੜਾ ਜਿਹਾ ਪੁਲ ਕਿਹੜਾ ਗੁਰੇ ਕਿਸੇ ਦੀ ਗੱਡੀ ਲਖਣੀ ਆ ਅੱਲਾ ਅੱਲਾ ਲਖਣੇ ਵਾਲੇ ਲਖੀ ਜਾਣਗੇ ਹੌਲੀ ਹੌਲੀ ਆਪੇ ਤੱਕੇ ਖਾਣਗੇ ਬਿਲਕੁਲ ਹਾਂ ਠੀਕ ਹੈ ਨਾ ਸਹੀ ਗੱਲ ਹੈ ਜੀ ਹਾਂ ਸਹੀ ਗੱਲ ਆ ਇਹਦੇ ਚ ਕੀ ਆ ਪੁਲ ਤਾਂ ਉਹ ਆ ਜਿਹੜਾ ਭੈਣ ਦਾ ਦੁਨੀਆ ਦੇਖ ਕੇ ਬਣਾਏ ਸਾਡੀ ਨਾਲ ਪੱਕੀ ਈ ਗੱਨਾ ਚਾਹ ਦੇ ਨਾਲ ਚੀਜ਼ ਬਣੀ ਹੋਵੇ ਤਾਂ ਫਿਰ ਪਤਾ ਲੱਗਦਾ ਹੈ ਨਾ ਕਿ ਤਾਂ ਲੱਗਦਾ ਹਾਂ ਕਿਸੇ ਨੇ ਪੈਸਾ ਲਾਇਆ ਕੋਈ ਚੀਜ਼ ਬਣਾਈ ਆ ਜੀ ਬਹੁਤ ਬਹੁਤ ਧੰਨਵਾਦੀ ਅਤੇ ਅਸੀਂ ਅੱਗੇ ਵੀ ਜਾਵਾਂਗੇ ਥੋੜਾ ਪ੍ਰਸ਼ਾਸਨ ਨੂੰ ਵੀ ਕਹਿਣਾ ਹੋਵੇਗਾ ਕਿ ਥੋੜਾ ਕੰਮ ਲੇਟ ਕਰਾਇਆ ਜਾ ਰਿਹਾ ਕਿਉਂਕਿ ਅੱਗੇ ਜਦੋਂ ਗੰਦਗੀ ਕੱਢੀ ਜਾਂਦੀ ਹੈ ਤਾਂ ਪਿੱਛੇ ਦੇਖੋ ਪਿੱਛੇ ਗੇਰ ਦਿੱਤੀ ਜਾਂਦੀ ਹੈ ਜੇਕਰ ਗੱਲ ਕੀਤੀ ਜਾਵੇ ਇਹ ਵੀ ਅੱਗੇ ਜਾ ਕੇ ਗੰਦਗੀ ਕਿਤੇ ਨਾ ਕਿਤੇ ਫਸੇਗੀ ਜਦੋਂ ਇਹ ਫਸੇਗੀ ਅੱਗੇ ਜਾ ਕੇ ਤਾਂ ਕਿਸ ਤਰ੍ਹਾਂ ਦੇ ਹਾਲਾਤ ਅੱਗੇ ਵੀ ਤਾਂ ਪਾਣੀ ਖੜਾ ਹੀ ਹੋਏਗਾ ਜੇਕਰ ਸਵਾਲ ਪੁੱਛਣ ਵਾਲਾ ਹੋਵੇ ਜੇਕਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱ ਗੰਦਗੀ ਕੱਢੀ ਗਈ ਗੰਦਗੀ ਕੱਢਣ ਤੋਂ ਬਾਅਦ ਜਦੋਂ ਗੰਦਗੀ ਕੱਢੀ ਜਾਂਦੀ ਆ ਤੇ ਅੱਗੇ ਜਾ ਕੇ ਫਿਰ ਦੁਬਾਰਾ ਸੁੱਟ ਦਿੱਤੀ ਜਾਂਦੀ ਆ ਇਹਦਾ ਮਤਲਬ ਇਹ ਆ ਕਿ ਇੱਥੋਂ ਸਾਫ਼ ਕੀਤਾ ਅੱਗੇ ਗੰਦ ਪਾਤਾ ਜੇਕਰ ਅੱਗੇ ਫਿਰ ਇਸ ਤਰ੍ਹਾਂ ਦੇ ਪਾਣੀ ਰੁਕਣਗੇ ਫਿਰ ਫਿਰ ਇਸ ਤਰ੍ਹਾਂ ਦਾ ਬੰਨ ਕੋਈ ਟੁੱਟੇਗਾ ਫਿਰ ਅੱਗੇ ਵਾਲੇ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ ਤਾਂ ਤੁਸੀਂ ਇਹ ਹੋਰ ਦੇਖਾਂਗੇ ਹੋਰ ਲੋਕਾਂ ਨਾਲ ਗੱਲ ਕਰਾਂਗੇ ਇੱਥੇ ਕਿ ਉਹਨਾਂ ਦੇ ਕੀ ਵਿਚਾਰ ਨੇ ਤੇ ਬਾਈ ਜੀ ਕੀ ਕਹਿਣਾ ਚਾਹੋਗੇ ਪਾਣੀ ਲਗਾਤਾਰ ਵਧ ਰਿਹਾ ਓਰੇ ਹਾਂਜੀ ਡੇਲੀ ਵਧ ਰਿਹਾ ਜੀ ਹੂੰ ਦੇ ਲੋਕਾਂ ਨੂੰ ਖਤਰਾ ਹੈ ਘਰਾਂ ਲੱਗੇ ਲੱਗੇ ਨੂੰ ਖਤਰਾ ਆ ਜੀ ਤੇ ਇੱਕ ਗੱਲ ਇਹ ਪਾਣੀ ਜਦੋਂ ਵਾਧਾ ਹੈ ਪਾਣੀ ਤਾਂ ਤੁਸੀਂ ਕੀ ਮਹਿਸੂਸ ਕਰਿਆ ਕਿਉਂਕਿ ਲਗਾਤਾਰ ਸਫਾਈ ਪਹਿਲਾਂ ਵੀ ਹੋ ਸਕਦੀ ਸੀ ਪਰ ਲੇਟ ਹੋ ਰਹੀ ਇਸ ਵਾਰ ਦੇਖੋ ਜੀ ਸਾਰਿਆਂ ਨੂੰ ਡਰਾ ਇੱਥੇ ਤੇ ਪ੍ਰਸ਼ਾਸਨ ਗਾੜੀ ਇਹ ਮੰਗਾ ਕੇ ਦਾ ਧਿਆਨ ਦਿੱਤਾ ਜਾਵੇ ਸਰਕਾਰ ਗਾੜੀ ਛੋਟੇ ਛੋਟੇ ਤੁਸੀਂ ਕਿੱਧਰੋਂ ਮੈਂ ਬਨੂੜ ਤੋਂ ਜੀ ਬਨੂੜ ਤੋਂ ਹਾਂਜੀ ਤੁਸੀਂ ਫਿਰ ਕਦੋਂ ਪਤਾ ਲੱਗੇ ਵੀ ਹਾਂ ਵੀ ਘੱਗਰ ਤੇ ਪਾਣੀ ਜ਼ਿਆਦਾ ਆ ਗਿਆ ਭਾਈ ਪਾਣੀ ਪਰਸੋਂ ਚੜਿਆ ਸੀਗਾ ਜੀ ਤੁਸੀਂ ਲੰਘਦੇ ਹੋ ਰਹੇ ਦੋ ਹਾਂਜੀ ਲੰਘਦੇ ਆ ਜੀ ਤਾਂ ਫਿਰ ਕੀ ਗੱਡੀ ਸੀਗੀ ਤੁਹਾਡੇ ਕੋਲ ਨਹੀਂ ਬਾਈਕ ਤੇ ਜੀ ਓਕੇ ਤਾਂ ਫਿਰ ਇਸ ਸਮੇ ਜੇ ਤੁਸੀਂ ਤਸਵੀਰ ਦੇਖੀ ਸੀਗੀ ਕੀ ਮਹਿਸੂਸ ਕਰਿਆ ਕੀ ਇਹ ਪਾਣੀ ਜਿਆਦਾ ਆ ਡਾਰ ਆ ਜੀ ਜਿੰਨੇ ਵੀ ਲੋਕੀ ਲਾਗੇ ਲਾਗੇ ਘਰ ਆ ਜਿੰਨੇ ਲਾਗੇ ਪਿੰਡ ਆ ਸਾਰਿਆਂ ਨੂੰ ਡਾਰ ਖਤਰਾ ਆ ਜੀ ਹਾਂਜੀ ਬਿਲਕੁਲ ਇਹ ਬੱਚੀ ਵੀ ਕੁਮਰੇ ਨੇ ਮੈਂ ਇਹਨਾਂ ਨੂੰ ਕਿਹਾ ਥੋੜਾ ਪਿੱਛੇ ਹੋ ਜਾ ਕੋਈ ਮਾੜੇ ਟਾਈਮ ਦਾ ਪਤਾ ਨਹੀਂ ਹੁੰਦਾ ਪਾਣੀ ਕੁਝ ਤੇਜ ਆ ਕੁਝ ਪੁਆੜ ਦੇਖੋ ਕਿੰਨਾ ਬੜਾ ਪੈ ਗਿਆ ਬੰਦੇ ਜੀ ਇਹ ਨਹੀਂ ਜਾਣਦੇ ਜੀ ਬਿਲਕੁਲ ਜੀ ਮੰਨਦੇ ਨਹੀਂ ਕਹਿਣਾ ਨਹੀਂ ਮੰਨਦੇ ਜੀ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਦਿਖਾਰੇ ਤੁਹਾਨੂੰ ਕੱਗਰ ਦਰਿਆ ਤੇ ਖੜੇ ਇਸ ਸਮੇ ਲੋਕ ਇਕੱਠ ਨੇ ਇਕੱਠੇ ਹੋ ਰਹੇ ਨੇ ਪਰ ਦੂਜੇ ਪਾਸੇ ਦੇਖੋ ਤਸਵੀਰ ਤੁਹਾਨੂੰ ਅੱਗੇ ਤੋਂ ਦਿਖਾਵਾਂਗੇ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਗੰਦਗੀ ਕੱਢੀ ਜਾ ਰਹੀ ਆ ਤੇ ਸ਼ਾਇਦ ਪ੍ਰਸ਼ਾਸਨ ਥੋੜਾ ਲੇਟ ਆ ਪ੍ਰਸ਼ਾਸਨ ਨੂੰ ਲੇਟ ਕਹਿ ਸਕਦੇ ਆ ਕਿਉਂਕਿ ਗੰਦਗੀ ਅੱਗੇ ਕੱਢੀ ਜਾ ਰਹੀ ਆ ਤੇ ਪਿੱਛੇ ਵੱਲ ਰੱਖੀ ਜਾ ਰਹੀ ਆ ਸਮਝ ਨਹੀਂ ਲੱਗ ਰਹੀ ਕੋਈ ਕਹਾਣੀ ਕੀ ਆਖਰ ਕੀ ਸਾਰਾ ਇਹ ਹੈਗਾ ਆ ਤੇ ਗੱਲਬਾਤ ਹੋਰ ਵੀ ਕਰਾਂਗੇ ਸਾਡੇ ਨਾਲ ਹੈਗੇ ਨੇ ਤੇ ਕੁਝ ਕਹਿਣਾ ਚਾਹੂੰਗੀ ਨਹੀਂ ਸਰ ਜੀ ਕੁਛ ਕਹਿਣਾ ਚਾਹੋਗੇ ਬਾਈ ਜੀ? ਵਾਜੀ ਕੁਦਰਤ ਦੀ ਮਾਰ ਹੈ ਜੀ ਇਹ ਕੁਛ ਨਹੀਂ ਕਰ ਸਕਦੇ। ਕੁਦਰਤ ਦੀ ਮਾਰ ਹੈ। ਬਿਲਕੁਲ ਜੀ। ਤੁਹਾਨੂੰ ਨਹੀਂ ਲੱਗਦਾ ਸਫਾਈ ਥੋੜੀ ਲੇਟ ਆ? ਨਹੀਂ ਐਸਾ ਕੁਛ ਨਹੀਂ ਵੀਰ ਜੀ। ਐਸਾ ਪਾਣੀ ਕਾਫੀ ਜ਼ਿਆਦਾ ਆ ਗਿਆ। ਪਾਣੀ ਬਹੁਤ ਜ਼ਿਆਦਾ ਸੀਗਾ ਵੀਰ ਜੀ। ਪ੍ਰਵਾਸੀਆਂ ਨੂੰ ਮੁਸ਼ਕਿਲ ਹੋਗੀ ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਜੀ। ਤੁਹਾਨੂੰ ਲੱਗਦਾ ਵੀ ਇਹ ਕੱਟਾ ਕਦੀ ਪੂਰਾ ਹੋਏਗਾ? ਕਿਉਂਕਿ ਇਸ ਵਾਰ ਮਾਰ ਥੋੜੀ ਕੁਦਰਤ ਜੀ ਜਾਇ ਪਈ। ਜ਼ਿਆਦਾ ਹੋਗੀ ਜੀ ਦੇਖੋ ਕੱਟਾ ਤਾਂ ਪੂਰਾ ਹੋਏਗਾ ਲੇਕਿਨ ਸਮਾਂ ਲੱਗੇਗਾ। ਬਿਲਕੁਲ ਤੇ ਸਫਾਈ ਚੱਲ ਰਹੀ ਆ। ਚੱਲਦੀ ਪਈ ਆ ਜੀ। ਇਹ ਥੋੜਾ ਇਹ ਤਾਂ ਗਲਤ ਵੈਸੇ ਪ੍ਰਸ਼ਾਸਨੀ ਦੱਸੂਗਾ ਜੀ ਇਹ ਉਧਰ ਲੱਗੇ ਹੋਏ ਆ ਪੁੱਛੋ ਉਹਨਾਂ ਨੂੰ ਅੱਛਾ ਜੀ ਨਹੀਂ ਵੈਸੇ ਹੈ ਸਮਝਣ ਵਾਲੀ ਗੱਲ ਨਾ ਆਪਾਂ ਅੱਗੇ ਉਹ ਕਵਾੜ ਕੱਢਦੇ ਆਂ ਪਿੱਛੇ ਗੇਰਦੇ ਪਾਣੀ ਆਂਦਾ ਹੈ ਨਾ ਇੱਧਰ ਰੁੜਦਾ ਹੈ ਇਸ ਕਰਕੇ ਇੱਧਰ ਤੇ ਰੁਕਦਾ ਹੈ ਇੱਧਰ ਤੇ ਰੁਕ ਨਹੀਂ ਸਕਦਾ ਨਾ ਇਹ ਇਸ ਕਰਕੇ ਘੇਰ ਰਹੇ ਹੋਣੇ ਆ ਤਾਂ ਅੱਗੇ ਬੰਨ ਟੁੱਟਿਆ ਹੋਇਆ ਪਿੰਡ ਦੇ ਲੋਕ ਬੰਨ ਬੰਨ ਲੱਗੇ ਹੋਏ ਆ ਸਵੇਰ ਤੋਂ 8 ਵਜੇ ਦੇ ਪਰ ਜਦੋਂ ਅਸੀਂ ਇਹ ਗੰਦ ਅੱਗੇ ਕਰੂਗੇ ਤਾਂ ਗਲਤ ਹੋਈ ਜਾਊਗੀ ਹਾਂ ਇਹ ਤਾਂ ਬਾਹਰ ਹੀ ਕੱਢਣਾ ਚਾਹੀਦਾ ਮੰਨ ਲਓ ਜਿੱਧਾ کہیں ਲਾ ਕੇ ਕਿਨਾਰੇ ਤੇ ਲਾਈਏ ਤੁਸੀਂ ਨੇੜੇ ਉਹ ਨੇੜੇ ਤੋਂ ਹੀ ਤੁਸੀਂ ਹਾਂਜੀ ਹਾਂਜੀ ਮੁਬਾਰਕ ਪਰਦੇਓ ਮੁਬਾਰਕ ਪਰਦੇਓ ਪਹਿਲੀ ਵਾਰ ਹੋਇਆ ਕਿ 2023 ਦੇ ਵਿੱਚ ਵੀ ਹੋਇਆ ਸੀਗੇ ਇਸ ਤਰ੍ਹਾਂ ਦਾ ਨਹੀਂ ਇਹ ਤੇ 2023 માં ਵੀ ਹੋਇਆ ਦਾ ਵੈਸੇ 2023 ਚ ਇਸ ਤੇ ਵੀ ਜ਼ਿਆਦਾ ਬੁਰਾ ਹਾਲ ਹੋਇਆ ਸੀਗਾ ਜੀ ਫਿਰ ਉਸ ਸਮੇਂ ਇਸ ਤੋਂ ਵੀ ਵੱਡੀ ਮਾਰ ਸੀਗੀ ਇਸ ਤੇ ਹੀ ਬਹੁਤ ਵੱਡੀ ਮਾਰ ਸੀਗੀ ਜਿਹੜੇ ਲਾਗਬਾਦ ਦੇ ਤੁਹਾਨੂੰ ਮਕਾਨ ਦਿਖ ਰਹੇ ਆ ਇਹ ਸਾਰੇ ਟੋਟਲੀ ਡੁੱਬ ਚੁੱਕੇ ਸੀਗੇ ਜਿਹੜੇ ਉਹ ਸਾਹਮਣੇ ਪਿੱਛੇ ਮਕਾਨ ਦਿਖ ਰਹੇ ਉੱਥੇ ਦੇ ਲੋਕ ਹੈਲਪ ਮੰਗ ਰਹੇ ਸੀਗੇ ਮੁਬਾਰਕਪੁਰ ਦੇ ਲੋਕਾਂ ਦਾ ਮੁਬਾਰਕਪੁਰ ਦੇ ਲੋਕ ਹਾਂ ਜਿਹੜੇ ਮੁਬਾਰਕਪੁਰ ਦੇ ਲੋਕਾਂ ਦਾ ਮੁਬਾਰਕਪੁਰ ਵਾਲਿਆਂ ਦਾ ਨੁਕਸਾਨ ਸਭ ਤੋਂ ਜ਼ਿਆਦਾ ਕਿਹੜਾ ਹੁੰਦਾ ਆ ਤੁਹਾਡੇ ਹਿਸਾਬ ਨਾਲ ਇਹ ਆਪਣਾ ਫਸਲ ਦਾ ਜੀ ਬਾਕੀ ਲਾਗਬਾਦ ਜਿਹੜੇ ਕੋਈ ਪਟਾਈ ਪਟੋਈ ਹੋਈ ਵੀ ਹੈ ਜਿਸ ਤਰ੍ਹਾਂ ਹੁਣ ਗੱਗਰ ਦੇ ਨਾਲ ਤੁਸੀਂ ਦੇਖ ਹੀ ਸਕਦੇ ਹੋ ਜਿਹੜੇ ਆ ਨਗਰ ਤੋਂ ਵੱਜ ਜਾਂਦਾ ਮੁबारकਪੁਰ ਦਾ ਕੋਈ ਨੁਕਸਾਨ ਨਹੀਂ ਜੀ ਹੁੰਦਾ ਹੈਗਾ ਤੁਹਾਨੂੰ ਲੱਗਦਾ ਕੋਈ ਮੁਆਵਜ਼ਾ ਮੁਆਵਜ਼ਾ ਮਿਲ ਜਾਂਦਾ ਬਾਅਦ ਚ ਤੇ ਇਸ ਕੇ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਜੀ ਕਿਉਂਕਿ ਸਾਡੀ ਤਾਂ ਜ਼ਮੀਨ ਨਹੀਂ ਹੈਗੀ ਜਿਨ੍ਹਾਂ ਦੀ ਲਾਗ ਜ਼ਮੀਨ ਲੱਗਦੀ ਹੈ ਉਹਨਾਂ ਨੂੰ ਪਤਾ ਹੁੰਦਾ ਇਹ ਸਾਬਿਲਕੁਲ ਤੁਸੀਂ ਮਤਲਬ ਕੀ ਇੱਥੇ ਰਹਿ ਰਹੇ ਹੋ ਮੁबारकਪੁਰ ਦੇ ਵਿੱਚ ਮੁबारकਪੁਰ ਦੇ ਜਦੋਂ ਪਾਣੀ ਆਉਂਦਾ ਹੈ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਤੁਹਾਡੇ ਪਿੰਡ ਕਿੰਨੀ ਦੂਰ ਨੇ ਪਿੰਡ ਤਾਂ ਸਾਡਾ ਰੋਡ ਦੇ ਉੱਪਰ ਹੀ ਆ ਜੀ ਪਰ ਦਿੱਕਤ ਸਾਨੂੰ ਇਹ ਆਂਦੀ ਹੈ ਜਿਸ ਤਰ੍ਹਾਂ ਕਿ ਹੁਣ ਤੁਸੀਂ ਦੇਖ ਹੀ ਸਕਦੇ ਹੋ ਪੁਲ ਦੇ ਉੱਪਰ ਇਹ ਹਾਲਾਤ ਬਣੇ ਹੋਏ ਨੇ ਆਣੇ ਜਾਣੇ ਦੇ ਬਾਅਦ ਸਾਨੂੰ ਪਤਾ ਹੀ ਹੈ ਪ੍ਰੋਬਲਮ ਸਾਰਿਆਂ ਵਾਸਤੇ ਬਣੀ ਹੋਈ ਹੈ ਜਿੱਥੇ ਆਮ ਨਾਗਰਿਕ ਹੈ ਜਿਹੜੇ ਵੀ ਕੋਈ ਆਮ ਪਬਲਿਕ ਹੈ ਉਹਨਾਂ ਵਾਸਤੇ ਹੀ ਇਹ ਦਿੱਕਤ ਬਣੀ ਹੋਈ ਹੈ ਵੀਰ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਜੀਸੀਬੀ ਵੀ ਇੱਥੇ ਐਂਟਰ ਹੋਏਗੀ ਹੋਰ ਗੰਦਗੀ ਨੂੰ ਸਾਫ਼ ਕੀਤਾ ਜਾਏਗਾ ਪਰ ਗੰਦਗੀ ਇੱਕੋ ਕਨਸੈਪਟ ਹੈ ਗੰਦਗੀ ਥੋੜੀ ਲੇਟ ਸਾਫ਼ ਹੋ ਰਹੀ ਹੈ ਦੋਸਤੋ ਕਿਉਂਕਿ ਅੱਗੇ ਉਹ ਕਵਾੜ ਕੱਢਣ ਦੇ ਪਿੱਛੇ ਗੇਅ ਇੱਕ ਪਾਸੇ ਤੁਸੀਂ ਕਹਿ ਸਕਦੇ ਹੋ ਬਾਈ ਜੇ ਕੁਝ ਕਹਿਣਾ ਚਾਹੋਗੇ ਤਾਂ ਤੁਸੀਂ ਦੇਖ ਸਕਦੇ ਹੋ ਲੋਕ ਨੇ ਜਿਹੜੇ ਕੀ ਇੱਥੇ ਪਹੁੰਚੇ ਹੋਏ ਨੇ ਅਸੀਂ ਹੋਰ ਅੱਗੇ ਜਾ ਕੇ ਗੱਲਬਾਤ ਕਰਾਂਗੇ ਤੇ ਨੌਜਵਾਨ ਇੱਥੇ ਖੜੇ ਨੇ ਸਫਾਈ ਦੇ ਲਈ ਕਗਰ ਦਰਿਆ ਤੋਂ ਇਸ ਸਮੇਂ ਅਸੀਂ ਮੌਜੂਦ ਹਾਂ ਕਗਰ ਦਰਿਆ ਤੇ ਸਫਾਈ ਦਾ ਪ੍ਰਬੰਧ ਜਿਹੜਾ ਕੀ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ ਆ ਪਾੜ ਵੀ ਪੈ ਚੁੱਕਾ ਸੀਗਾ ਕਗਰ ਤੇ ਉਹੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਕ ਪਾਸੇ ਲਗਾਤਾਰ ਸਰਕਾਰ ਦੇ ਜਿਹੜੇ ਲੋਕ ਨੇ ਉਹ ਸਫਾਈ ਕਰਦੇ ਹੋਏ ਨਜ਼ਰ ਆ ਰਹੇ ਨੇ ਕੈਮਰਾ ਇੱਕ ਵਾਰ ਦੇਖਿਓ ਕਿਸ ਤਰ੍ਹਾਂ ਵਿਅਕਤੀ ਅੰਦਰ ਵੜ ਕੇ ਸਾਰੇ ਕਚਰੇ ਦੀ ਸਫਾਈ ਕੀਤੀ ਜਾ ਰਹੀ ਆ ਜੇਕਰ ਇਹ ਸਫਾਈ ਪਹਿਲਾਂ ਕਰ ਦਿੱਤੀ ਜਾਂਦੀ ਤਾਂ ਸ਼ਾਇਦ ਕਿਤੇ ਨਾ ਕਿਤੇ ਇਹ ਨੋਬਿਤ ਨਹੀਂ ਆਉਣੀ ਸੀਗੀ ਲਗਾਤਾਰ ਤੁਹਾਨੂੰ ਹਰ ਇੱਕ ਖਬਰ ਤੋਂ ਅਪਡੇਟ ਕਰਦੇ ਹਾਂ ਹਰ ਇੱਕ ਖਬਰ ਤੁਹਾਡੇ ਤੱਕ ਸਾਂਝੀ ਕਰਦੇ ਹਾਂ ਪਰ ਕੱਗਰ ਦਰਿਆ ਤੋਂ ਤੁਹਾਡੀ ਜਿਹੜੀ ਤਸਵੀਰਾਂ ਦਿਖਾਈਆਂ ਇਹ ਬਹੁਤ ਜ਼ਿਆਦਾ ਇੱਕ ਚਿੰਤਾਜਨਕ ਵਿਸ਼ਾ ਹੈ ਕਿਉਂਕਿ ਜਦੋਂ ਅਸੀਂ ਕਵਾੜ ਅੱਗੇ ਕਰਾਂਗੇ ਤਾਂ ਕਿਤੇ ਨਾ ਕਿਤੇ ਅੱਗੇ ਵੀ ਲੋਕਾਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਬਾਕੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਪੰਜਾਬ ਪ੍ਰਥਮ